ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਨਾਮ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੇ ਨਾਲ ਜੁੜਨ ਦੀ ਸਮਰੱਥਾ ਬਖਸ਼ਿਸ਼ ਕਰਨ। ਆਓ ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਅੱਜ ਮੱਘਰ ਦੇ ਮਹੀਨੇ ਦੀ ਦਾ ਸੰਗਰਾਂਦ ਦਾ ਦਿਹਾੜਾ ਹੈ। ਸਤਿਗੁਰੂ ਮਹਾਰਾਜ ਜੀ ਸਾਨੂੰ ਇਸ ਮਹੀਨੇ ਕੀ ਉਪਦੇਸ਼ ਕਰਦੇ ਨੇ, ਮੱਘਰ ਦੇ ਮਹੀਨੇ ਦੇ ਵਿੱਚ ਜੀਵ ਨੂੰ, ਗੁਰਮੁਖ ਪਿਆਰੇ ਨੂੰ ਕੀ ਕਰਨਾ ਚਾਹੀਦਾ ਹੈ, ਉਹ ਸਾਨੂੰ ਗੁਰਮੁਖ ਪਿਆਰਿਓ ਸਤਿਗੁਰੂ ਜੀ ਜੋ ਬਖਸ਼ਿਸ਼ ਕਰਦੇ ਨੇ, ਆਓ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੱਘਰ ਦਾ ਮਹੀਨਾ ਸਰਵਣ ਕਰੀਏ। ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ ਹਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮੱਘਰ ਮੱਘਰ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਮਾਹੇ ਮਹੀਨੇ ਵਿੱਚ, ਤੇ ਸਤਿਗੁਰੂ ਜੀ ਕਹਿੰਦੇ ਪਿਰ ਸੰਗ ਪਤੀ ਦੇ ਨਾਲ, ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ ਹਾਂ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਮੱਘਰ ਦੇ ਮਹੀਨੇ ਦੇ ਵਿੱਚ ਉਸ ਪਰਿਪੂਰਨ ਪਰਮਾਤਮਾ ਪਤੀ ਦੇ ਨਾਲ ਜੀਵ ਇਸਤਰੀਆਂ ਮਿਲ ਕੇ ਬੈਠਣਗੀਆਂ, ਉਹਦਾ ਨਾਮ ਜਪਣਗੀਆਂ। ਸਤਿਗੁਰੂ ਮਹਾਰਾਜ ਜੀ ਕਹਿੰਦੇ ਪਿਰ ਸੰਗ ਬੈਠੜੀਆਂ, ਪਿਰ ਕਹੀਏ ਪਤੀ ਪਰਮੇਸ਼ਰ ਪਰਮਾਤਮਾ, ਉਹਦੇ ਨਾਲ ਮਿਲ ਕੇ ਜਦੋਂ ਜੀਵ ਇਸਤਰੀਆਂ ਬੈਠਣਗੀਆਂ ਤਾਂ ਸੁਹੰਦੀਆਂ ਕਹੀਏ ਸੋਭਣਗੀਆਂ, ਚੰਗੀਆਂ ਲੱਗਣਗੀਆਂ। ਕਿਉਂਕਿ ਇਹ ਜਿਹੜਾ ਮਹੀਨਾ ਹੈ, ਇਹ ਮਹੀਨਾ ਮੱਘਰ ਦਾ ਠੰਡੇ ਮੌਸਮ ਦਾ ਮਹੀਨਾ ਹੈ। ਇਸ ਮਹੀਨੇ ਵਿੱਚ ਮਿੱਠੀ ਮਿੱਠੀ ਠੰਡ ਪੈਂਦੀ ਹੈ। ਇਸ ਕਰਕੇ ਇਹ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ ਹਨ, ਜੋ ਗੁਰਮੁਖ ਪਿਆਰਿਓ ਹਰੀ ਪਤੀ ਦੇ ਨਾਲ, ਪਰਮੇਸ਼ਰ ਪਤੀ ਦੇ ਨਾਲ ਬੈਠਣਗੀਆਂ, ਉਹਦਾ ਜਸ ਕਰਨਗੀਆਂ, ਨਾਮ ਜਪਣਗੀਆਂ, ਤੇ ਉਹ ਇਸਤਰੀਆਂ ਸ਼ੋਭਾ ਪਾਉਣਗੀਆਂ ਇਸ ਮਾਤ ਲੋਕ ਤੇ ਵੀ, ਦਰਗਾਹ ਦੇ ਵਿੱਚ ਵੀ। ਉਹਨਾਂ ਨੂੰ ਹੀ ਪਰਮੇਸ਼ਰ ਸਤਿਕਾਰ, ਪਰਮਾਤਮਾ ਦੀ ਦਰਗਾਹ ਵਿੱਚ ਇੱਜ਼ਤ ਮਾਣ ਤੇ ਸਤਿਕਾਰ ਮਿਲੇਗਾ। ਇਸ ਕਰਕੇ ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ, ਜਿਹੜੀਆਂ ਜੀਵ ਇਸਤਰੀਆਂ ਪਤੀ ਪਰਮੇਸ਼ਰ ਪਰਮਾਤਮਾ ਦੇ ਨਾਲ ਮਿਲ ਕੇ ਬੈਠਣਗੀਆਂ ਨਾਮ ਵਿੱਚ, ਬਾਣੀ ਵਿੱਚ, ਸਤਸੰਗਤ ਵਿੱਚ, ਉਹ ਇਸਤਰੀਆਂ ਸ਼ੋਭਾ ਪਾਉਣਗੀਆਂ, ਉਹ ਜੀਵ ਇਸਤਰੀਆਂ ਸਤਿਕਾਰ ਪਾਉਣਗੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਬੜੇ ਕੀਮਤੀ ਲਫ਼ਜ਼ ਵਰਤਦੇ ਹੋਏ ਕਹਿੰਦੇ ਆ ਕਿ ਭਾਈ ਕਿਆ ਗਣੀ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਮੈਂ ਕੀ ਦੱਸਾਂ ਉਹਨਾਂ ਜੀਵ ਇਸਤਰੀਆਂ ਦੀ ਵਡਿਆਈ ਸੋਭਾ, ਉਹਨਾਂ ਦਾ ਬਿਆਨ ਨਹੀਂ ਹੋ ਸਕਦਾ। ਭਾਵ ਸਤਿਗੁਰੂ ਜੀ ਕਹਿੰਦੇ, ਮੈਂ ਉਹਨਾਂ ਦਾ ਬਿਆਨ ਨਹੀਂ ਕਰ ਸਕਦਾ ਕਿ ਉਹ ਚੰਗੀਆਂ ਕਿਵੇਂ ਨੇ, ਜਿਨ੍ਹਾਂ ਨੂੰ ਸਾਹਿਬ ਕਹੀਏ, ਸਾਹਿਬ ਮਾਲਕ ਪਰਮੇਸ਼ਰ ਪਰਮਾਤਮਾ ਮਿਲ ਜਾਵੇ, ਜਿਨ੍ਹਾਂ ਉੱਤੇ ਵਾਹਿਗੁਰੂ ਦੀ ਕਿਰਪਾ ਹੋ ਜਾਵੇ। ਸਤਿਗੁਰੂ ਮਹਾਰਾਜ ਕਹਿੰਦੇ, ਜਿਨ੍ਹਾਂ ਨੂੰ ਮਾਲਕ ਪ੍ਰਭੂ ਨੇ ਆਪਣੇ ਨਾਲ ਮਿਲਾ ਲਿਆ, ਆਪਣੀ ਬੁੱਕਲ ਵਿੱਚ ਲੈ ਲਿਆ ਇਸ ਠੰਡ ਦੀ ਰੁੱਤ ਦੇ ਵਿੱਚ, ਉਹਨਾਂ ਦੀ ਸੋਭਾ ਬਿਆਨ ਨਹੀਂ ਹੋ ਸਕਦੀ, ਉਹਨਾਂ ਦੀ ਮਹਿਮਾ ਬਿਆਨ ਕਰਨ ਤੋਂ ਪਰੇ ਹੈ। ਇਸ ਕਰਕੇ ਤਿੰਨ ਕੀ ਸੋਭਾ ਕਿਆ ਗਣੀ, ਕਿਹੜੀ ਗਿਣਤੀ ਵਿੱਚ ਹੈ ਉਹਨਾਂ ਜੀਵ ਇਸਤਰੀਆਂ ਦੀ ਸੋਭਾ ਜਿਹੜੇ ਇਸ ਮਹੀਨੇ ਮੱਘਰ ਦੇ ਮਹੀਨੇ ਵਿੱਚ ਭਰੀ ਪੂਰਨਪਤੀ ਪਰਮੇਸ਼ਰ ਪਰਮਾਤਮਾ ਦੀ ਬੁੱਕਲ ਦੇ ਵਿੱਚ ਬੈਠ ਕੇ, ਸਤਸੰਗਤ ਵਿੱਚ ਬੈਠ ਕੇ ਸਾਹਿਬ ਮੇਲੜੀਆਂ ਸਾਹਿਬ ਦੇ ਨਾਲ ਜਿਹੜੀਆਂ ਮਿਲ ਜਾਂਦੀਆਂ ਨੇ, ਜਿਨ੍ਹਾਂ ਨੂੰ ਸਾਹਿਬ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ ਹੈ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਮੇਰੇ ਗੁਰਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੋਏ ਕਹਿੰਦੇ ਆ, ਰਾਮ ਸਿਉ, ਹੇ ਭਾਈ ਪ੍ਰਮਾਤਮਾ ਦੇ ਨਾਲ ਸਾਧ ਸਹੇਲੜੀਆਂ ਸੰਗ, ਭਾਵ ਸਤ ਸੰਗਤ ਨਾਲ ਮਿਲ ਕੇ, ਪਰਮੇਸ਼ਰ ਦੇ ਨਾਲ, ਪਰਮੇਸ਼ਰ ਦੇ ਪਿਆਰੇ ਸਾਧੂਆਂ ਦੇ ਨਾਲ ਮਿਲ ਕੇ, ਸਤਿਗੁਰੂ ਮਹਾਰਾਜ ਕਹਿੰਦੇ ਸਤਸੰਗੀ ਸਹੇਲੀਆਂ ਦੀ ਸੰਗਤ ਵਿੱਚ ਪ੍ਰਭੂ ਦੇ ਨਾਲ ਮਿਲ ਕੇ, ਚਿੱਤ ਜੋੜ ਕੇ ਵਾਹਿਗੁਰੂ ਦੇ ਨਾਲ, ਨਾਮ ਦੇ ਨਾਲ, ਉਹਨਾਂ ਦਾ ਸਰੀਰ, ਉਹਨਾਂ ਦਾ ਮਨ ਸਦਾ ਖਿੜਿਆ ਰਹਿੰਦਾ ਹੈ, ਖੜਾਓ ਵਿੱਚ ਆ ਜਾਂਦਾ ਹੈ, ਭਾਵ ਖੁਸ਼ੀਆਂ ਵਿੱਚ ਆ ਜਾਂਦਾ ਹੈ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਹੇ ਭਾਈ, ਉਹ ਜੀਵ ਇਸਤਰੀਆਂ ਵੱਡੇ ਭਾਗਾਂ ਵਾਲੀਆਂ ਹਨ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ ਹਾਂ।
ਜਿਹੜੀਆਂ ਜੀਵ ਇਸਤਰੀਆਂ ਭਰੀ ਪੂਰਨ ਪਰਮਾਤਮਾ ਦੇ ਪਿਆਰੇ ਸੰਤਾਂ ਦੇ ਨਾਲ ਮਿਲ ਕੇ, ਨਾਮ ਜਪਣ ਵਾਲਿਆਂ ਨਾਲ ਮਿਲ ਕੇ ਸੰਗਤ ਕਰਦੀਆਂ ਨੇ, ਨਾਮ ਵਿੱਚ ਜੁੜਦੀਆਂ ਹਨ, ਉਹਨਾਂ ਦੀ ਮਹਿਮਾ ਕਰਨ ਤੋਂ ਪਰੇ ਹੈ। ਸੰਗ ਸਾਧ ਸਹੇਲੜੀਆਂ, ਸਹੇਲੜੀਆਂ ਕਹੀਏ ਜਿਹੜੀਆਂ ਜੀਵ ਇਸਤਰੀਆਂ ਸਤਸੰਗਤ ਕਰਦੀਆਂ ਨੇ, ਨਾਮ ਜਪਦੀਆਂ ਨੇ, ਤਨ ਮਨ ਮੌਲਿਆ, ਖੁਸ਼ੀ ਦੇ ਵਿੱਚ ਰਾਮ ਸਿਉ, ਵਾਹਿਗੁਰੂ ਦੇ ਨਾਲ, ਵਾਹਿਗੁਰੂ ਨਾਲ ਮਿਲ ਕੇ ਮਸਤ ਹੋ ਗਈਆਂ ਨੇ, ਖੁਸ਼ੀ ਦੇ ਵਿੱਚ ਆ ਗਈਆਂ ਨੇ ਜਿਹੜੀਆਂ ਜੀਵ ਇਸਤਰੀਆਂ। ਸਾਧ ਜਿਨ੍ਹਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਕਹਿੰਦੇ ਨੇ, ਬਾਹਰੀ ਬਿਨਾ ਭਾਵ ਸਤਿਗੁਰੂ ਮਹਾਰਾਜ ਕਹਿੰਦੇ ਜਿਹੜੀਆਂ ਜੀਵ ਇਸਤਰੀਆਂ ਨਾਮ ਨਹੀਂ ਜਪਦੀਆਂ, ਸੰਗਤ ਨਹੀਂ ਕਰਦੀਆਂ, ਸਾਧ ਜਿਨ੍ਹਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ ਹਮ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਪਰ ਜਿਹੜੀਆਂ ਜੀਵ ਇਸਤਰੀਆਂ ਗੁਰਮੁਖ ਪਿਆਰਿਓ ਸਤਸੰਗੀਆਂ ਦੀ ਸੰਗਤ ਤੋਂ ਵਾਂਝੀਆਂ ਰਹਿੰਦੀਆਂ ਹਨ, ਇਸ ਮਹੀਨੇ ਵਿੱਚ ਸੰਗਤ ਨਹੀਂ ਕਰਦੀਆਂ, ਉਹਨਾਂ ਇਕੱਲੀਆਂ ਭਾਵ ਛੁੱਟੜ ਹੀ ਰਹਿੰਦੀਆਂ ਹਨ, ਉਹ ਦੁਖੀ ਹੀ ਰਹਿੰਦੀਆਂ ਹਨ। ਜਿਵੇਂ ਸੜੇ ਹੋਏ ਤਿਲਾਂ ਦਾ ਬੂਟਾ ਪੈਲੀ ਵਿੱਚ ਗੁਰਮੁਖ ਪਿਆਰਿਓ ਨਿਖਸਮਾ ਰਹਿੰਦਾ ਹੈ, ਕਿਉਂਕਿ ਉਹਨੂੰ ਕੋਈ ਪੁੱਛਦਾ ਨਹੀਂ ਹੈ ਇੱਕ ਬੂਟੇ ਨੂੰ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਜਿਵੇਂ ਤਿਲਾਂ ਦਾ ਬੂਟਾ ਇਕੱਲਾ ਹੀ ਖੜਾ ਹੈ, ਉਹਨੂੰ ਕੋਈ ਸਿਆਣਦਾ ਨਹੀਂ, ਇਸੇ ਤਰ੍ਹਾਂ ਉਹ ਜੀਵ ਇਸਤਰੀਆਂ ਨੇ ਜਿਹੜੀਆਂ ਸੰਗਤ ਤੋਂ, ਨਾਮ ਤੋਂ ਵਾਂਝੀਆਂ ਹਨ, ਤੇ ਜਿਹੜੀਆਂ ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਵਿੱਚ ਜੁੜ ਗਈਆਂ, ਉਹਨਾਂ ਦਾ ਤਾਂ ਕਹਿਣ ਕਥਨ ਤੋਂ ਪਰੇ ਹੈ, ਉਹ ਤਾਂ ਖੜਾਓ ਵਿੱਚ ਨੇ, ਖੁਸ਼ੀਆਂ ਵਿੱਚ ਨੇ। ਪਰ ਜਿਹੜੀਆਂ ਇਸਤਰੀਆਂ, ਜੀਵ ਇਸਤਰੀਆਂ ਸੰਗਤ ਤੋਂ ਵਾਂਝੀਆਂ ਹਨ, ਨਾਮ ਤੋਂ ਵਾਂਝੀਆਂ ਹਨ, ਸਾਧ ਜਿਨ੍ਹਾਂ ਤੇ ਬਾਹਰੀ, ਜਿਹੜੀਆਂ ਸੰਗਤ ਤੋਂ ਬਾਹਰੀਆਂ ਹਨ, ਸੇ ਰਹਿਣ ਅਕੇਲੜੀਆਂ, ਉਹ ਕੱਲੀਆਂ ਹੀ ਤੜਫਦੀਆਂ ਰਹਿੰਦੀਆਂ ਨੇ, ਦੁੱਖ ਸਹਾਰਦੀਆਂ ਹਨ। ਤਿੰਨ ਦੁੱਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ।
ਮੇਰੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਉਹਨਾਂ ਦੀ ਕੀ ਗੱਲ ਕਰੀਏ, ਉਹਨਾਂ ਦੀ ਕੀ ਸਾਨੂੰ ਵਰਣਨ ਕਰੀਏ, ਜਿਹੜੀਆਂ ਰੱਬ ਦੇ ਪਿਆਰੇ ਨਾਮ ਤੋਂ ਵਾਂਝੀਆਂ ਹਨ, ਜਿਹੜੀਆਂ ਵਾਹਿਗੁਰੂ ਦੇ ਦਰ ਤੋਂ ਵਾਂਝੀਆਂ ਹਨ, ਜਿਹੜੀਆਂ ਕੱਲੀਆਂ ਰਹਿੰਦੀਆਂ ਹਨ। ਤਿਨ ਦੁੱਖ ਨਾ ਕਬਹੂ ਉਤਰੈ। ਇਕੱਲੀਆਂ ਨਿਸਖਮੀਆਂ ਜਿੰਦ ਨੂੰ ਵੇਖ ਕੇ ਗੁਰਮੁਖ ਪਿਆਰਿਓ ਕਾਮਾ ਅਧਿਕ ਕਈ ਵੈਰੀ ਆ ਕੇ ਘੇਰ ਲੈਂਦੇ ਹਨ। ਕੱਲੀ ਇਸਤਰੀ ਨੂੰ ਕਈ ਦੁੱਖ ਲੱਗ ਜਾਂਦੇ ਹਨ। ਇਸ ਕਰਕੇ ਇਸ ਜੀਵ ਇਸਤਰੀ ਨੂੰ ਕਈਆਂ ਨੇ ਆ ਕੇ ਘੇਰ ਲੈਂਦੇ ਹਨ ਤੇ ਉਹਨਾਂ ਦਾ ਵਿਕਾਰਾਂ ਤੋਂ ਉਪਜਿਆ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਨੇ ਦੁਸ਼ਮਣਾਂ ਨੂੰ ਚਿੰਬੜ ਜਾਂਦੇ ਹਨ। ਤੇ ਗੁਰਮੁਖ ਪਿਆਰਿਓ, ਉਹ ਜੀਵ ਇਸਤਰੀ ਦੁੱਖਾਂ ਦੇ ਵਿੱਚ ਪੈ ਜਾਂਦੀ ਹੈ, ਕਦੇ ਵੀ ਉਹਦਾ ਦੁੱਖ ਨਹੀਂ ਉਤਰਦਾ, ਉਹਦਾ ਦੁੱਖ ਦੂਰ ਨਹੀਂ ਹੁੰਦਾ, ਉਹ ਦੁੱਖਾਂ ਤੋਂ ਬਚ ਨਹੀਂ ਸਕਦੀ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਇਤਨਾ ਵੱਡਾ ਦੁੱਖ ਲੱਗ ਜਾਂਦਾ ਹੈ, ਜਮ ਕੈ ਵਸ ਪੜੀਆਂ ਹਾਂ। ਸਤਿਗੁਰੂ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜਮਾਂ ਦੇ ਵਸ ਪੈਂਦੀਆਂ ਹਨ, ਜਮ ਆ ਕੇ ਪਕੜ ਲੈਂਦੇ ਹਨ, ਕਿਉਂਕਿ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਫਿਰ ਉਹਨਾਂ ਨੂੰ ਜਮਾਂ ਦੇ ਡੰਡੇ ਪੈਂਦੇ ਨੇ ਤੇ ਦੁੱਖ ਘੇਰ ਲੈਂਦੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੇ ਵਿੱਚ ਇਹ ਜਿਹੜੇ ਵੈਰੀ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਜਮਾਂ ਦੇ ਵਸ ਪਾ ਦਿੰਦੇ ਆ। ਫਿਰ ਉਹ ਜਮ ਦੇ ਵਸ ਪੈ ਜਾਂਦੀ ਹੈ, ਜਮਦੂਤ ਉਹਨੂੰ ਪਕੜ ਲੈਂਦੇ ਹਨ। ਇਸ ਕਰਕੇ ਮੇਰੇ ਪਾਤਸ਼ਾਹ ਜੀ ਕਹਿੰਦੇ, ਭਾਈ ਤਿਨ ਦੁੱਖ ਨ ਕਬਹੂ ਉਤਰੈ, ਉਹਦਾ ਕਦੇ ਵੀ ਦੁੱਖ ਦੂਰ ਨਹੀਂ ਹੁੰਦਾ, ਉਹਦਾ ਦੁੱਖ ਉਤਰਦਾ ਨਹੀਂ ਹੈ, ਉਹ ਦੁੱਖਾਂ ਤੋਂ ਰਹਿਤ ਨਹੀਂ ਹੁੰਦੀ। ਉਹ ਜੀਵ ਇਸਤਰੀ ਜਿਹੜੀ ਨਾਮ ਨਹੀਂ ਜਪਦੀ, ਸੇਵਾ ਨਹੀਂ ਕਰਦੀ, ਸਿਮਰਨ ਨਹੀਂ ਕਰਦੀ, ਦਾਨ ਪੁੰਨ ਨਹੀਂ ਕਰਦੀ, ਉਹਨਾਂ ਬਾਬਤ ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦੇ ਦੁੱਖ ਹਮੇਸ਼ਾ ਚਿੰਬੜੇ ਰਹਿੰਦੇ ਨੇ। ਤੇ ਅਖੀਰ ਨੂੰ ਸੇ ਜਮ ਕੈ ਵਸ ਪੜੀਆਂ, ਅਖੀਰ ਨੂੰ ਕਹਿੰਦੇ ਪਾਤਸ਼ਾਹ ਜਮਾਂ ਦੇ ਵਸ ਵਿੱਚ ਪੈ ਜਾਂਦੀਆਂ ਨੇ, ਜਮ ਉਸ ਨੂੰ ਪਕੜ ਲੈਂਦੇ ਹਨ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ, ਜਿਹੜੀਆਂ ਜੀਵ ਇਸਤਰੀਆਂ ਦਿਸੈ ਕਹੀਏ ਦਿਸਦੀਆਂ ਹਨ ਤੇ ਖੜੀਆਂ ਸਾਵਧਾਨ ਸੁਚੇਤ ਰਹਿੰਦੀਆਂ ਨੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਨੇ। ਸੁਚੇਤ ਰਹਿਣਾ ਦਾ ਮਤਲਬ ਕੀ ਹੈ? ਸਤਿਗੁਰੂ ਮਹਾਰਾਜ ਜੀ ਕਹਿੰਦੇ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਜਿਹੜੀਆਂ ਨਿਤ ਹਰ ਰੋਜ਼ ਗੁਰੂ ਦੇ ਚਰਨਾਂ ਦੇ ਵਿੱਚ ਆਉਂਦੀਆਂ ਨੇ, ਜਿਹੜੀਆਂ ਹਰ ਰੋਜ਼ ਸੰਗਤ ਕਰਦੀਆਂ ਨੇ, ਜਿਹੜੀਆਂ ਜੀਵ ਇਸਤਰੀਆਂ ਰੋਜ਼ ਨਾਮ ਜਪਦੀਆਂ ਨੇ, ਜਿਹੜੀਆਂ ਜੀਵ ਇਸਤਰੀਆਂ ਰੋਜ਼ ਨਿਤਨੇਮ ਕਰਦੀਆਂ ਨੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਨੇ, ਜਿਹੜੀਆਂ ਜੀਵ ਇਸਤਰੀਆਂ ਗੁਰੂ ਦੇ ਚਰਨਾਂ ਵਿੱਚ ਆ ਕੇ ਝਾੜੂ ਦੀ ਸੇਵਾ ਕਰਦੀਆਂ ਨੇ, ਨਾਮ ਜਪਦੀਆਂ ਨੇ, ਸੇਵਾ ਕਰਦੀਆਂ ਨੇ, ਸਿਮਰਨ ਕਰਦੀਆਂ ਨੇ, ਸਤਿਗੁਰੂ ਮਹਾਰਾਜ ਜੀ ਕਹਿੰਦੇ ਉਹ ਜੀਵ ਇਸਤਰੀਆਂ ਉਹਨਾਂ ਨੂੰ ਦੁੱਖ ਕਦੇ ਆ ਨਹੀਂ ਸਕਦਾ, ਉਹਨਾਂ ਨੂੰ ਦੁੱਖ ਚਿੰਬੜ ਨਹੀਂ ਸਕਦਾ। ਜਿਨੀ ਰਾਵਿਆ ਪ੍ਰਭ ਆਪਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਭਰੀ ਪੂਰਨ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਰਾਵਿਆ ਕਹੀਏ, ਜਿਨ੍ਹਾਂ ਨੇ ਹਿਰਦੇ ਵਿੱਚ ਧਾਰਨ ਕਰ ਲਿਆ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਵਸਾ ਲਿਆ, ਜਿਨ੍ਹਾਂ ਜੀਵ ਇਸਤਰੀਆਂ ਨੇ ਪਰਮੇਸ਼ਰ ਪਤੀ ਪ੍ਰਭੂ ਦਾ ਸਾਥ ਮਾਣਿਆ, ਆਨੰਦ ਮਾਣਿਆ, ਵਿਕਾਰਾਂ ਦੇ ਹੱਲੇ ਵੱਲੇ ਤੋਂ ਸਦਾ ਸੁਚੇਤ ਦਿਸਦੀਆਂ ਹਨ, ਨਾਮ ਦੇ ਨਾਲ ਜੁੜੀਆਂ ਰਹੀਆਂ, ਵਿਕਾਰ ਉਹਨਾਂ ਉੱਤੇ ਚੋਟ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਜੀਵਨ ਸਫਲਾ ਹੋ ਗਿਆ, ਉਹਨਾਂ ਦਾ ਰਖਵਾਲਾ ਵਾਹਿਗੁਰੂ ਪਰਮੇਸ਼ਰ ਹੋ ਗਿਆ। ਇਸ ਕਰਕੇ ਆਪਣੇ ਸਾਹਿਬ ਨੂੰ ਮਾਣਿਆ, ਆਨੰਦ ਮਾਣਿਆ, ਵਾਹਿਗੁਰੂ ਦਾ ਨਾਮ ਜਪਿਆ, ਉਸ ਦੀ ਸੇਵਾ ਅੰਦਰ ਸਦਾ ਹੀ ਖਲੋਤੀਆਂ ਦਿਸਦੀਆਂ ਹਨ, ਵਾਹਿਗੁਰੂ ਦੇ ਨਾਮ ਵਿੱਚ ਸਦੀਆਂ ਸਦਾ ਭਿੱਜੀਆਂ ਰਹਿੰਦੀਆਂ ਹਨ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਉਹ ਸਦਾ ਗੁਰੂ ਦੇ ਚਰਨਾਂ ਵਿੱਚ, ਆਪਣੇ ਮਾਲਕ ਪਤੀ ਪਰਮੇਸ਼ਰ ਦੇ ਚਰਨਾਂ ਵਿੱਚ ਖੜੀਆਂ ਦਿਸਦੀਆਂ ਹਨ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ ਹਾਂ। ਕੰਠ ਕਹੀਏ ਗਲ ਵਿੱਚ, ਭਾਵ ਹਿਰਦੇ ਵਿੱਚ, ਹਿਰਦੇ ਗਲ ਵਿੱਚ ਪਰਮਾਤਮਾ ਦੇ ਗੁਣਾਂ ਨੂੰ ਉਹਨਾਂ ਨੇ ਧਾਰਨ ਕਰ ਲਿਆ। ਉਹਨਾਂ ਦੇ ਹਿਰਦੇ ਵਿੱਚ ਗੁਰਮੁਖ ਪਿਆਰਿਓ ਪਰਿਪੂਰਨ ਪਰਮਾਤਮਾ ਹਿਰਦੇ ਵਿੱਚ ਵਸ ਗਿਆ। ਐਸਾ ਉਹਨਾਂ ਨੇ ਕੰਠ ਦੇ ਵਿੱਚ, ਗਲੇ ਵਿੱਚ ਰਤਨ ਪਾ ਲਿਆ ਹੈ, ਹੀਰਾ ਪਾ ਲਿਆ ਹੈ। ਜਿਵੇਂ ਹੀਰੇ ਜਵਾਹਰਾਤ ਦੇ ਲਾਲਾਂ ਦਾ ਗੁਰਮੁਖ ਪਿਆਰਿਓ ਗਲ ਵਿੱਚ ਹਾਰ ਪਾਇਆ ਹੁੰਦਾ ਹੈ, ਇਸੇ ਤਰ੍ਹਾਂ ਉਹਨਾਂ ਜੀਵ ਇਸਤਰੀਆਂ ਨੇ ਵਾਹਿਗੁਰੂ ਦੇ ਨਾਮ ਦਾ ਰਤਨ ਲਾਲ ਅਮੋਲਕ ਵਸਤੂ ਨਾਮ ਦੀ ਪਾ ਲਈ ਹੈ। ਰਤਨ ਜਵੇਹਰ, ਰਤਨ ਜਵੇਹਰ ਜਿਹੜੇ ਆਪਾਂ ਪਾਉਂਦੇ ਹਾਂ ਗਲੇ ਵਿੱਚ ਲਾਲ, ਪਰ ਉਹਨਾਂ ਨੇ ਕੀ ਪਾਇਆ? ਦੁਨਿਆਵੀ ਤਾਂ ਪਾਉਂਦੇ ਨੇ ਸੋਨੇ ਚਾਂਦੀ ਦੇ ਹਾਰ ਗਲ 'ਚ ਤੇ ਗੁਰਮੁਖ ਪਿਆਰਿਓ, ਪਰ ਜਿਹੜੀਆਂ ਨਾਮ ਜਪਣ ਵਾਲੀਆਂ ਜੀਵ ਇਸਤਰੀਆਂ ਨੇ ਹਰ ਕੰਠ ਤਿੰਨਾਂ ਜੜੀਆਂ, ਹਰੀ ਵਾਹਿਗੁਰੂ ਦਾ ਹਾਰ ਪਾ ਲਿਆ। ਉਹਨਾਂ ਵਾਹਿਗੁਰੂ ਦਾ ਉਹ ਰਤਨ ਪਾ ਲਿਆ ਜਿਹੜਾ ਕਿਤੇ ਵੀ ਮਿਲਦਾ ਨਹੀਂ ਹੈ। ਨਾਨਕ ਵਾਛੈ ਧੂੜ ਤਿੰਨ ਪ੍ਰਭ ਸਰਣੀ ਦਰ ਪੜੀਆਂ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਬਾਛੈ ਮੰਗਦਾ ਹਾਂ, ਦਰ ਕਹੀਏ ਦਰ ਉੱਤੇ ਆ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਦੇ ਕਹਿੰਦੇ, ਨਾਨਕ ਉਹਨਾਂ ਸਤਸੰਗੀਆਂ ਦੇ ਚਰਨਾਂ ਦੀ ਧੂੜ ਮੰਗਦਾ ਹੈ, ਉਹਨਾਂ ਨਾਮ ਜਪਣ ਵਾਲਿਆਂ ਦੀ ਧੂੜ ਚਾਹੁੰਦਾ ਹੈ ਜੋ ਪ੍ਰਭੂ ਦੇ ਦਰ ਤੇ ਪਏ ਰਹਿੰਦੇ ਹਨ, ਜੋ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਜੋ ਪ੍ਰਭੂ ਦੀ ਸ਼ਰਨ ਵਿੱਚ ਰਹਿੰਦੇ ਹਨ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦਾ ਨਾਮ ਟਿਕਿਆ ਹੋਇਆ ਹੈ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਮੈਂ ਉਹਨਾਂ ਦੀ ਧੂੜ ਚਾਹੁੰਦਾ। ਨਾਨਕ ਬਾਛੈ ਧੂੜ ਤਿੰਨ, ਉਹਨਾਂ ਦੀ ਧੂੜੀ ਚਾਹੁੰਦਾ। ਪਾਤਸ਼ਾਹ ਕਹਿੰਦੇ ਪ੍ਰਭ ਸਰਣੀ ਦਰ ਪੜੀਆਂ, ਜਿਹੜੇ ਪ੍ਰਭੂ ਦੀ ਸ਼ਰਨ ਵਿੱਚ ਪਈਆਂ ਰਹਿੰਦੀਆਂ ਨੇ, ਵਾਹਿਗੁਰੂ ਦੇ ਨਾਮ ਵਿੱਚ ਭਿੱਜੀਆਂ ਰਹਿੰਦੀਆਂ ਨੇ, ਜਿਹੜੇ ਵਾਹਿਗੁਰੂ ਦੇ ਰੰਗ ਵਿੱਚ ਭਿੱਜੀਆਂ ਹੋਈਆਂ ਹਨ, ਉਹਨਾਂ ਦੀ ਧੂੜ ਜੇ ਮੈਨੂੰ ਮਿਲ ਜਾਵੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਹਨ, ਮਗਰ ਪ੍ਰਭ ਅਰਾਧਣਾ ਬਹੁੜ ਨ ਜਨਮੜੀਆਂ।
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਇਸ ਮਹੀਨੇ ਦੇ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਬਹੁੜ ਮੁੜ ਫਿਰ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਮੱਘਰ ਦੇ ਮਹੀਨੇ ਵਿੱਚ ਪਰਮਾਤਮਾ ਦਾ ਸਿਮਰਨ ਕੀਤਿਆਂ ਮੁੜ ਜਨਮ ਮਰਨ ਦੇ ਗੇੜ ਨਹੀਂ ਵਾਪਰਦਾ, ਫਿਰ ਦੁਬਾਰਾ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਇਸ ਕਰਕੇ ਮੱਘਰ ਪ੍ਰਭ ਆਰਾਧਣਾ, ਜਿਹੜੇ ਜੀਵ ਇਸਤਰੀਆਂ ਮੱਘਰ ਦੇ ਮਹੀਨੇ ਦੇ ਵਿੱਚ ਪਰਿਪੂਰਨ ਪ੍ਰਭੂ ਪਰਮੇਸ਼ਰ ਪਰਮਾਤਮਾ ਦਾ ਨਾਮ ਜਪਣਗੀਆਂ, ਪਰਮੇਸ਼ਰ ਨੂੰ ਅਰਾਧਣਗੀਆਂ, ਬਹੁੜ ਨਾ ਜਨਮੜੀਆਂ, ਉਹਨਾਂ ਦਾ ਦੁਬਾਰਾ ਜਨਮ ਨਹੀਂ ਹੁੰਦਾ, ਜਨਮ ਤੋਂ ਮੁਕਤ ਹੋ ਜਾਂਦੀਆਂ ਨੇ, ਜਮਾਂ ਦੇ ਵੱਸ ਨਹੀਂ ਪੈਂਦੀਆਂ। ਸੋ ਇਸ ਕਰਕੇ ਉਹਨਾਂ ਦਾ ਆਧਾਰ ਹੋ ਜਾਂਦਾ ਜਿਹੜਾ ਪ੍ਰਮਾਤਮਾ ਦਾ ਸਿਮਰਨ ਕਰਦੀਆਂ ਨੇ ਜੀਵ ਇਸਤਰੀਆਂ, ਪਰਮਾਤਮਾ ਦਾ ਸਿਮਰਨ ਕਰਕੇ ਆਪਣਾ ਮਨੁੱਖਾ ਜਨਮ ਸਫਲ ਬਣਾਉਂਦੀਆਂ ਹਨ। ਇਸ ਕਰਕੇ ਮੱਘਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਂ, ਨਾ ਉਹ ਜੰਮਦੀਆਂ ਨੇ ਨਾ ਮਰਦੀਆਂ ਹਨ, ਜੰਮਣ ਮਰਨ ਤੋਂ ਕਹਿ ਲਈਏ ਰਹਿਤ ਹੋ ਜਾਂਦੀਆਂ ਨੇ ਉਹ ਜੀਵ ਇਸਤਰੀਆਂ ਜਿਹੜੀਆਂ ਇਸ ਮੱਘਰ ਦੇ ਮਹੀਨੇ ਦੇ ਵਿੱਚ ਪਰਿਪੂਰਨ ਪਰਮਾਤਮਾ ਦਾ ਨਾਮ ਜਪਣਗੀਆਂ, ਪਰਮੇਸ਼ਰ ਦਾ ਬੰਦਗੀ ਕਰਨਗੀਆਂ, ਪਰਮੇਸ਼ਰ ਦਾ ਸਿਮਰਨ ਕਰਨਗੀਆਂ। ਇਸ ਮਹੀਨੇ ਵਿੱਚ ਜਿਹੜੀਆਂ ਜੀਵ ਇਸਤਰੀਆਂ ਗੁਰੂ ਦੇ ਚਰਨਾਂ ਨਾਲ ਜੁੜਨਗੀਆਂ, ਗੁਰੂ ਦੇ ਚਰਨਾਂ ਵਿੱਚ ਆਉਣਗੀਆਂ, ਤਨ ਮਨ ਧਨ ਦੇ ਨਾਲ ਸੇਵਾਵਾਂ ਕਰਨਗੀਆਂ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸਫਲਾ ਬਣ ਜਾਵੇਗਾ ਤੇ ਸਤਿਗੁਰੂ ਮਹਾਰਾਜ ਜੀ ਸਦਾ ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇਗਾ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਆਪਾਂ ਫਤਿਹ ਦੀ ਸਾਂਝ ਪਾਈਏ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਵਾਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆਂ। ਮਗਰ ਪ੍ਰਭ ਅਰਾਧਣਾ ਬਹੁੜ ਨਾ ਜਨਮੜੀਆਂ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।